ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਕਿਸਾਨ ਮੇਲਾ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਬਹੁਤ ਟੌਪ ਦੇ ਨਗੀਨੇ ਚੰਗੇ ਸਾਹਣ, ਨਾਮੀ ਸਾਹਣ ਪਹੁੰਚੇ ਹੋਏ ਆ ਇੱਥੇ। ਤੇ ਆਹ ਨੀਲੀ ਰਾਵੀ ਦਾ ਬੂਰਾ ਬੁੱਲ ਦਿਖਾਉਣੇ ਆ ਆਪਾਂ ਤੁਹਾਨੂੰ। ਬਹੁਤ ਵਧੀਆ। ਗੱਲਬਾਤ ਕਰਕੇ ਆਪਾਂ ਜਾਣਕਾਰੀ ਲੈ ਲੈਂਦੇ ਆ ਬਾਈ ਤੋਂ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਪਿੱਥੋਂ ਪਿੰਡ ਜੀ, ਜ਼ਿਲ੍ਹਾ ਬਠਿੰਡਾ।
ਤੇ ਕਿੰਨੇ ਚਿਰ ਦਾ ਹੋ ਗਿਆ ਬੁੱਲ ਆਪਣਾ ਇਹ?
3.75 ਸਾਲ ਦੇ।
ਤੇ ਮੇਲੇ ਮੂਲੇ ਲੜੇ ਆ ਕੋਈ ਬਾਈ?
ਹਾਂ ਵੀਰੇ, ਦੋ ਵਾਰੀ ਖੀਰੀ ਕੈਟਾਗਰੀ ਤੇ ਚਾਰ ਦੰਦ।
ਧਨੌਲਾ?
ਹਾਂ, ਧਨੌਲਾ।
ਦੋ ਵਾਰੀ ਜੇਤੂ ਆ?
ਦੋ ਵਾਰ ਦੇ ਜੀ।
ਤੇ ਹੁਣ ਆਪਣੀ ਡਾਇਰੈਕਟ ਕ੍ਰਾਸਿੰਗ ਤੇ ਸੀਮਨ?
ਸੀਮਨ ਵੀ ਮਿਲਦਾ, ਡਾਇਰੈਕਟ ਕ੍ਰਾਸਿੰਗ ਵੀ ਆ, ਦੋਨੇ ਹੀ।
ਤੇ ਨੰਬਰ ਬੋਲ ਦੇ ਕਰੀਏ।
81466 67354।
ਇੱਕ ਵਾਰੀ ਹੋਰ ਬੋਲ।
81466 67354।
ਮਿਹਰਬਾਨੀ, ਸ਼ੁਕਰੀਆ ਬਾਈ ਜੀ, ਬਹੁਤ ਵਧੀਆ। ਨੀਲੀ ਰਾਵੀ ਦਾ ਬੂਰਾ ਬੁੱਲ ਆ। ਬਾਈ ਅਮਰੀਕ ਸਿੰਘ ਪਿੱਥੋਂ, ਡਾਕਟਰ ਆਪ ਬਾਈ ਕਿਸਾਨ ਮੇਲੇ ਤੇ ਲੈ ਕੇ ਪਹੁੰਚਿਆ ਹੋਇਆ। ਜੇ ਕਿਸੇ ਭਰਾ ਨੇ ਸੀਮਨ ਜਾਂ ਡਾਇਰੈਕਟ ਕ੍ਰਾਸਿੰਗ ਕਰਵਾਉਣੀ ਹੈ ਤਾਂ ਬਾਈ ਨੇ ਫੋਨ ਨੰਬਰ ਦੇਤਾ, ਗੱਲਬਾਤ ਆਪਦੀ ਕਰ ਸਕਦੇ ਹੋ। ਮੇਲਿਆਂ ਦਾ ਜੇਤੂ ਸਟਾਰ ਸਾਹਣ ਆ, ਨੀਲੀ ਰਾਵੀ ਦਾ ਬੂਰਾ ਬੁੱਲ, ਕਲਯੁਗ ਨਾਮ ਬਾਈ ਜੀ ਇਹਦਾ। ਬਹੁਤ ਚੰਗੇ ਬੱਚੇ, ਜਿਹੜੀ ਇਹਦੀ ਮੇਨ ਖਾਸੀਅਤ ਆ ਉਹ ਆਪਦੇ ਤੇ ਜਾਂਦਾ ਸਕਦੀ। ਆਪਾਂ ਕਾਲੀ ਮੱਝ ਦੇ ਟੀਕਾ ਲਵਾ ਲਈਏ, ਚਾਹੇ ਬੂਰੀ ਦੇ ਲਵਾ ਲਈਏ। ਚੈੱਕ ਕਰ ਲਓ ਤਸੱਲੀ ਨਾਲ, ਮੇਲਿਆਂ ਦੀ ਸ਼ਾਨ, ਨੀਲੀ ਰਾਵੀ ਦਾ ਬੂਰਾ ਬੁੱਲ ਪਹੁੰਚਿਆ ਹੋਇਆ। ਅੱਗੇ ਹੋਰ ਦਿਖਾਉਣੇ ਆ ਤੁਹਾਨੂੰ ਇਧਰਲੇ ਪਾਸੇ। ਬਹੁਤ ਵਧੀਆ। M29 ਦਾ ਬੱਚਾ ਅਨਮੋਲ, ਬਹੁਤ ਵੱਡੀ ਹੈ ਬਾਈ ਜੀ। ਇਹ ਵੀ ਮੇਲੇ ਤੇ ਪਹੁੰਚਿਆ ਹੋਇਆ, ਮੇਲਿਆਂ ਦਾ ਜੇਤੂ। ਆਪਾਂ ਜੀ ਗੱਲਬਾਤ ਕਰਾ ਦਿੰਦੇ ਹਾਂ ਬਾਈ, ਦੇਖੀ ਮਾੜਾ ਜਿਹਾ।
ਉਧਰ ਦੇਖੀ।
ਬਾਈ ਆਈ ਉਰੇ ਮਾੜਾ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਸਿਰਸਾ ਜ਼ਿਲ੍ਹਾ, ਪਿੰਡ ਹੱਸੂ ਜੀ, ਹਰਿਆਣਾ।
ਕਿੰਨੇ ਚਿਰ ਦਾ ਹੋ ਗਿਆ ਬੁੱਲ ਆਪਣਾ?
9 ਸਾਲਾਂ ਦਾ ਜੀ।
ਕਿੰਨੇ ਕੁ ਮੇਲੇ ਮੂਲੇ ਲੜ ਲਏ ਬਾਈ ਨੇ?
ਮੇਲੇ ਬਹੁਤ ਲੜਦੇ ਜੀ, ਬਹੁਤ ਜਿੱਤ ਗਏ।
ਅੱਛਾ।
9 ਵਾਰ ਚੈਂਪੀਅਨ ਬਣ ਗਿਆ ਅੰਤਰਰਾਸ਼ਟਰੀ।
ਤੇ ਸੀਮਨ ਆਪਣੇ ਕੋਲ ਹੈਗਾ ਹੁਣ?
ਹਾਂਜੀ।
ਨੰਬਰ ਬੋਲ ਦਿਓ।
93063 ਜੀ, 98474।
ਇੱਕ ਵਾਰੀ ਹੋਰ ਬੋਲ ਦਿਓ।
93063 98474।
ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਸੋਹਣਾ ਬੁੱਲ ਬਾਈ ਕਿਸਾਨ ਮੇਲੇ ਤੇ ਲੈ ਕੇ ਪਹੁੰਚੇ ਆ। ਅਨਮੋਲ ਨਾਂ ਇਹਦਾ ਤੇ M29 ਦਾ।
ਹਾਂਜੀ।
M29 ਦਾ ਬੱਚਾ। ਤੇ ਮਦਰ ਰਿਕਾਰਡ ਕਿੰਨਾ ਦਾ?
ਮਦਰ ਰਿਕਾਰਡ 25 ਆ ਜੀ ਇਹਦਾ। ਇਹਦੀਆਂ ਧੀਆਂ ਪਹਿਲੇ ਸੂਏ 20 ਪਲੱਸ ਚੱਲੀ ਜਾਂਦੀਆਂ ਜੀ, ਸਾਰਿਆਂ ਦੇ ਲਾਈਵ ਚਵਾਈ ਪਈ ਆ।
ਠੀਕ ਆ ਬਾਈ ਜੀ, ਸ਼ੁਕਰੀਆ, ਮਿਹਰਬਾਨੀ। ਆਹ ਬੱਚਾ ਬਹੁਤ ਸੋਹਣਾ, ਕਰ ਲਓ ਚੈੱਕ। ਕਿਸਾਨ ਮੇਲੇ ਤੇ ਪਹੁੰਚੇ ਹੋਏ ਆ। ਬਹੁਤ ਇਕੱਠ ਆ ਬਾਈ ਜੀ ਇੱਥੇ। ਅੱਗੇ ਦਿਖਾਉਣਾ ਤੁਹਾਨੂੰ ਬੂਰਾ ਸੁਲਤਾਨ। ਬਹੁਤ ਵਧੀਆ ਨੀਲੀ ਰਾਵੀ ਦਾ ਬੁੱਲ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ।
ਆਪਣੇ ਬੁੱਲ?
ਉਹ ਖੜੇ ਦੋਨੇ। ਲਾ ਵੀਡੀਓ ਬਣਾ ਬਾਈ।
ਆਈ ਇੱਧਰ ਆਈ। ਹਾਂਜੀ ਭਰਾ ਜੀ, ਕੀ ਹਾਲ ਆ?
ਵਧੀਆ ਜੀ ਬਾਈ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਰਾਮਪੁਰਾ ਸ਼ਹਿਰ ਤੋਂ ਜੀ।
ਰਾਮਪੁਰਾ ਸ਼ਹਿਰ ਤੋਂ। ਕੀ ਨਾਂ ਬੁੱਲ ਦਾ ਆਪਣੇ ਦਾ?
ਬੁੱਲ ਦਾ ਨਾਂ ਹੈਗਾ ਬਈ ਬੂਰਾ ਸੁਲਤਾਨ।
ਕਿਹੜੇ ਬੁੱਲ ਦਾ ਬੱਚਾ ਹੈ?
113 ਨੰਬਰ ਦਾ ਬਈ, ਸਰਕਾਰੀ ਸੀਮਨ ਦਾ।
ਕਿੰਨੇ ਚਿਰ ਦਾ ਹੋ ਗਿਆ ਹੁਣ?
ਇਹ 5.5 ਸਾਲ ਦੀ ਉਮਰ ਆ ਬਾਈ ਇਹਦੀ।
ਕੀ ਰਿਕਾਰਡ ਆ ਮਦਰ ਦਾ?
ਮਾਂ ਦਾ ਰਿਕਾਰਡ ਹੈਗਾ ਬਈ 20 ਕਿਲੋ ਦਾ ਰਿਕਾਰਡ ਹੈ ਜੀ ਮਾਂ ਦਾ।
ਅੱਛਾ, ਤੇ ਸੀਮਨ ਆਪਣੇ ਕੋਲ ਹੈਗੇ ਹੁਣ?
ਸੀਮਨ ਉਪਲਬਧ ਹੈ ਜੀ ਆਪਣੇ ਕੋਲ।
ਨੰਬਰ ਬੋਲ ਦਿਓ।
94632 94332 ਬਈ।
ਇੱਕ ਵਾਰੀ ਹੋਰ।
94632 94332।
ਉਹ ਵੀ ਆਪਣਾ ਪਰਲਾ?
ਹਾਂ, ਉਹ ਬੁੱਲ ਵੀ ਆਪਣਾ ਹੀ ਹੈ।
ਇੱਧਰ ਆ ਜਾ, ਇੱਧਰ। ਜਾਣਕਾਰੀ ਦੇਤੀ ਬਾਈ ਨੇ, ਬਹੁਤ ਸੋਹਣਾ ਨੀਲੀ ਰਾਵੀ ਦਾ ਬੂਰਾ ਬੁੱਲ ਆ ਬਾਈ ਜੀ, ਕਿਸਾਨ ਮੇਲੇ ਤੇ ਪਹੁੰਚਿਆ ਹੋਇਆ। ਜੇ ਕਿਸੇ ਭਰਾ ਨੇ ਸੀਮਨ ਲੈਣਾ, ਡਾਇਰੈਕਟ ਕ੍ਰਾਸਿੰਗ ਵੀ ਚੱਲਦੀ ਆ?
ਡਾਇਰੈਕਟ ਕ੍ਰਾਸਿੰਗ ਵੀ ਬਹੁਤ ਘੱਟ ਕਰਾਉਂਦੇ ਆ।
ਅੱਛਾ, ਸੀਮਨ ਹੀ ਆ?
ਹਾਂਜੀ। ਤੇ ਬਈ ਇੱਕ ਰਿਜ਼ਲਟ ਕਾਲੀ ਮੈਂਹ ਤੋਂ ਆਇਆ ਹੋਇਆ ਰਿਜ਼ਲਟ।
ਆਹ ਬੱਚਾ ਹੈ?
ਹਾਂ, 20 ਕੁ ਦਿਨਾਂ ਦੀ ਉਮਰ ਹੈ ਬਈ ਇਹਦੀ।
ਹਾਈਟ ਹੂਟ ਵਧੀਆ ਇਹਦੀ ਵੀ ਯਾਰ, ਹਨਾ? ਆਹ ਬੱਚਾ ਇਹਦਾ ਬਾਈ ਜੀ, ਕਾਲੀ ਮੱਝ ਚੋਂ ਆਇਆ ਹੋਇਆ। ਅੱਖਾਂ ਉੱਖਾਂ ਠੀਕ ਆ ਨਾ?
ਇਹ ਜਿਹੜੇ ਆ ਫੋਟੋਆਂ ਲੱਗੀਆਂ ਨੇ, ਸਾਰੇ ਬੱਚੇ ਕਾਲੀ ਮੈਂਹ ਤੋਂ ਆਏ ਹੋਏ ਆ, ਚੈੱਕ ਕਰ ਲਓ।
ਆਹ ਨੰਬਰ ਆਪਣੇ ਆ?
ਹਾਂ ਬਈ, ਇਹ ਦੇਖੀ ਬਈ ਮਾੜਾ ਜਿਹਾ।
ਆਪਣੇ ਨੰਬਰ ਆ ਬਈ।
ਇੱਕ ਮਿੰਟ।
ਆਹ ਨੰਬਰ ਆ ਬਾਈਆਂ ਦੇ, ਚੈੱਕ ਕਰ ਲਓ ਤਸੱਲੀ ਨਾਲ। ਆ ਜਾ, ਉਹਦੇ ਕੋਲ ਵੀ ਆ ਜਾ, ਕਾਲੇ ਕੋਲ।
ਆਹ ਬੁੱਲ ਵੀ ਬਾਈ ਲੈ ਕੇ ਆਏ ਆ। ਇਹਦਾ ਕੀ ਨਾਮ ਬਾਈ?
ਵੀ ਇਹਦਾ ਨਾਂ ਰੁਸਤਮ।
ਰੁਸਤਮ। ਇਹ ਕਿਹੜੇ ਸਾਨ੍ਹ ਦਾ ਬੱਚਾ?
ਇਹ ਵੀ ਕਰੈੜ ਵਾਲੇ ਦੇ ਬਕਰਾਨ ਦਾ ਬੱਚਾ ਹੈ।
ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 3.5 ਸਾਲ ਦੀ ਉਮਰ ਆ ਬਾਈ ਇਹਦੀ।
ਤੇ ਇਹਦੇ ਸੀਮਨ ਆ ਕਿ ਡਾਇਰੈਕਟ ਆ ਇਹ?
ਇਹ ਸੀਮਨ ਹੈਗੇ ਆ ਬਈ ਇਹਦੇ।
ਅੱਛਾ।
ਡਾਇਰੈਕਟ ਵੀ ਹੈਗੀ ਆ ਜੀ, ਡਾਇਰੈਕਟ ਵੀ ਛੱਡ ਦੋ।
ਤੇ ਇਹਦਾ ਮਾਤਾ ਰਿਕਾਰਡ ਕੀ ਆ?
ਇਹਦੀ ਮਾਂ ਦਾ ਰਿਕਾਰਡ ਬਈ 19 ਕਿਲੋ ਦਾ।
19 ਕਿਲੋ ਦਾ।
ਇਹਦਾ ਪਿਓ ਵੀ ਪੀਟੀ ਬੁੱਲ ਆ।
ਅੱਛਾ।
ਤੇ ਇੱਕ ਇਹਦਾ ਭਾਈ ਆਪਣੇ ਕੋਲ, ਉਹ ਵੀ ਪੀਟੀ ਬੁੱਲ ਆ।
ਤੇ ਇਹਨਾਂ ਨੇ ਮੇਲੇ ਮੂਲੇ ਤੇ ਨੀ ਲੜੇ ਕੋਈ?
ਨਹੀਂ ਬਈ, ਕੋਈ ਮੇਲੇ ਤੇ ਉਹ ਨਹੀਂ ਕਰਿਆ, ਅਗਲੇ ਸ਼ੋਅ ਵਾਸਤੇ ਲੈ ਕੇ ਆਂਦਾ।
ਅੱਛਾ, ਵੀ ਆਪਣੇ ਸ਼ੌਂਕ ਵਾਸਤੇ ਰੱਖੇ ਹੋਏ ਆ।
ਸ਼ੌਂਕ ਵਾਸਤੇ ਰੱਖਿਆ ਹੋਇਆ, ਬਰੀਡ ਬਣਾਉਣੀ ਇਹਦੀ ਬਾਈ।
ਠੀਕ ਆ। ਨੰਬਰ ਉਹੀ ਆ ਜਿਹੜਾ ਬੋਲਿਆ?
ਨੰਬਰ ਆ ਦੇਖੋ, ਥੱਲੇ ਟੈਕਸ ਲੈ।
ਆਹ ਨੰਬਰ ਆ ਬਾਈਆਂ ਦਾ ਬਾਈ ਜੀ, ਸੁਖਜੀਤ ਸਿੰਘ ਗਿੱਲ। ਗੱਲਬਾਤ ਕਰ ਸਕਦੇ ਹੋ ਤੁਸੀਂ। ਬਹੁਤ ਵਧੀਆ ਬੁੱਲ ਪਹੁੰਚੇ ਹੋਏ ਆ ਇੱਥੇ, ਕਾਲੇ ਬੂਰੇ। ਇੱਕ ਆ ਬੱਸੀ ਖੜੀ ਆ, ਦੇਖ ਲਈਏ। ਆਹ ਬੱਸੀ ਲੈ ਕੇ ਆਇਆ ਬਾਈ, ਪਤਾ ਨਹੀਂ ਕਿਹੜੀ ਨਸਲ ਦੀ ਆ। ਆਹ ਦਿਖਾਉਣੇ ਆ ਤੁਹਾਨੂੰ ਨਸਲ ਦੀਆਂ ਕੱਟੀਆਂ, ਬਹੁਤ ਚੰਗੀ। ਹਾਂਜੀ ਬਾਈ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਖੋਖਰੋਂ ਪਹੁੰਚੇ ਜੀ।
ਹਾਂਜੀ?
ਖੋਖਰ ਤੋਂ ਜੀ।
ਅੱਛਾ, ਖੋਖਰ ਤੋਂ।
ਹਾਂਜੀ।
ਤੇ ਇਹ ਬੱਚਾ ਕਿਹੜੇ ਬੁੱਲ ਦਾ ਗਾ?
ਇਹ ਕੋਹਿਨੂਰ ਦਾ ਹੀ, ਲక్ష్ਮੀ ਡੇਅਰੀ ਫਾਰਮ ਵਾਲਾ।
ਅੱਛਾ, ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ 3 ਮਹੀਨਿਆਂ ਦਾ ਹੋ ਗਿਆ, 30 ਤਰੀਕ ਨੂੰ ਹੀ ਅੱਜ।
ਤੇ ਮੇਲਾ ਮੂਲਾ ਨਹੀਂ ਦੇਖਿਆ ਤੂੰ ਪਹਿਲਾਂ ਕੋਈ?
ਨਾ ਜੀ, ਇਹ ਤੋਂ ਪਹਿਲਾਂ ਮੇਲਾ ਆਇਆ ਹੀ ਨਹੀਂ।
ਅੱਛਾ, ਹੈ ਮੇਲੇ ਵਾਲੀ।
ਹਾਂ, ਪਹਿਲਾਂ ਦੂਜੀਆਂ ਝੋਟੀਆਂ ਲੈ ਕੇ ਗਏ ਧਨੌਲੇ ਤੋਂ।
ਅੱਛਾ, ਤੇ ਆ ਛੋਟਾ?
ਇਹ ਭੀਸਮਾਂ ਦਾ ਜੀ, ਇਹਦੀ ਮਾਂ ਕੋਹਿਨੂਰ ਦੀ ਆ।
ਠੀਕ ਆ। ਬਹੁਤ ਚੰਗੇ ਜਾਨਵਰ ਆਏ ਹੋਏ ਆ ਬਾਈ ਜੀ ਇੱਥੇ ਕਿਸਾਨ ਮੇਲੇ ਦੀਆਂ ਰੌਣਕਾਂ ਵਧਾਉਣ। 30 ਤੇ 31 ਅਗਸਤ ਨੂੰ ਲੱਗਿਆ ਹੋਇਆ ਮੇਲਾ ਇਹ। ਬਹੁਤ ਭਾਰੀ ਗਿਣਤੀ 'ਚ ਲੋਕ ਪਹੁੰਚੇ ਹੋਏ ਆ ਇੱਥੇ।
ਧਰਮੇ ਨੂੰ ਦਵਾ ਦਿਓ ਕੋਈ।